ਤੇ ਬਾਕੀ ਮੈਂ ਇੰਨੀ ਕੁ ਬੇਨਤੀ ਕਰਦਾ ਵੀ ਜਿਹੜੇ ਵੀਰ ਵੀਡੀਓ ਪਾਉਂਦੇ ਆ ਵੀ ਉਹ ਕੁਛ ਕਰਦੇ ਨਹੀਂਗੇ, ਵੀ ਜਾਣ ਕੇ ਸਾਰੇ ਇਲਾਕੇ ਨੂੰ ਪਤਾ ਜਿਹੜਾ ਮੇਰਾ ਡੁੱਬਾ ਪੂਰਨ ਦਾ ਆ, ਇਹ ਆਣ ਕੇ ਵੇਖ ਸਕਦੇ ਆ।
ਖਾਲਸਾ ਏਡ ਦੀ ਟੀਮ ਇਸ ਵਕਤ ਮੌਜੂਦ ਹੈ ਜੀ ਬਸਤੀ ਲਾਲ ਸਿੰਘ, ਤਹਿਸੀਲ ਜੀਰਾ ਤੇ ਫਿਰੋਜ਼ਪੁਰ। ਇਹਦੇ ਨਾਲ ਹੀ ਬਿਲਕੁਲ ਇਹ ਪਿੰਡ ਆ ਜੀ, ਤੇ ਇੱਧਰ ਇਹਦੇ ਨਾਲ ਹੀ ਬਿਲਕੁਲ ਇਹ ਲਾਸਟ ਪਿੰਡ ਆ ਫਿਰੋਜ਼ਪੁਰ ਦਾ, ਅੱਗੇ ਤਰਨਤਾਰਨ ਜ਼ਿਲ੍ਹਾ ਆ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਇਹ ਜ਼ਮੀਨਾਂ ਨੇ, ਹੜ੍ਹ ਦੇ ਕਾਰਨ ਇਹ ਜ਼ਮੀਨਾਂ ਦੇ ਵਿੱਚ ਪੰਜ ਪੰਜ ਫੁੱਟ ਰੇਤਾ ਭਰ ਗਿਆ ਸੀ ਤੇ ਇਹ ਜਿਹੜੇ ਵੀਰ ਸੀ, ਕਿਸਾਨ ਸੀਗੇ, ਇਹਨਾਂ ਕੋਲ ਇੰਨੀ ਹਿੰਮਤ ਨਹੀਂ ਸੀ ਕਿ ਇਹ ਰੇਤਾ ਪਾਸੇ ਕਰ ਸਕਣ, ਜ਼ਮੀਨਾਂ ਬਣਾ ਸਕਣ। ਖਾਲਸਾ ਏਡ ਵੱਲੋਂ ਇੱਥੇ ਤਿੰਨ ਜੇਸੀਬੀਆਂ ਲਾ ਕੇ ਟਰਾਲੀ ਟਰੈਕਟਰ ਦੇ ਨਾਲ ਜਿਹੜਾ ਹੈਗੀ ਆ ਇੱਥੇ ਰੇਤਾ ਪਾਸੇ ਸੁੱਟਿਆ ਜਾ ਰਿਹਾ ਤੇ ਜ਼ਮੀਨਾਂ ਬਣਾ ਕੇ ਦਿੱਤੀਆਂ। ਸਾਡੇ ਨਾਲ ਬਾਈ ਹੋਰ ਨੇ, ਗੱਲਬਾਤ ਕਰ ਲੈਂਦੇ ਆ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆ ਤੁਹਾਡਾ ਜੀ, ਪਿੰਡ ਕਿਹੜਾ?
ਅਵਤਾਰ ਸਿੰਘ ਜੀ, ਬਸਤੀ ਲਾਲ ਸਿੰਘ ਵਾਲੀ।
ਠੀਕ। ਅਵਤਾਰ ਸਿੰਘ ਜੀ, ਤੁਹਾਡੀ ਇੱਥੇ ਕਿੰਨੀ ਜ਼ਮੀਨ ਸੀ?
ਮੇਰੇ ਕੋਲੇ ਆ ਜੀ ਦੋ ਕਿੱਲੇ। ਮੌਜੂਦਾ ਜਿੱਥੋਂ ਬੰਨ ਟੁੱਟਾ ਵਾ, ਮੌਜੂਦਾ ਜਿੱਥੋਂ ਬੰਨ ਟੁੱਟਾ ਉੱਥੇ ਦੋ ਕਿੱਲੇ ਆ, ਉਹਦੇ 'ਚ ਵੀ ਪਾੜ ਪੈ ਗਿਆ ਵਾ।
ਅੱਛਾ, ਆਹ ਪਾੜ ਤੁਹਾਡਾ ਹੀ, ਤੁਹਾਡੀ ਜ਼ਮੀਨ 'ਚ ਹੀ ਆ?
ਕਿਸ ਇਹ ਆ ਜਿਹੜਾ ਪਾੜ ਆ ਤੋੜ ਹੀ ਮੇਰੀ ਜ਼ਮੀਨ 'ਚ ਆ, ਜਿਹੜਾ ਪੂਰਦੇ ਪੂਰਦੇ ਆ ਗਏ ਆ ਲਾਗੇ, ਤੇ ਜਣੀ ਕਿ ਅੱਜ ਪੂਰਿਆ ਗਿਆ ਵਾ।
ਅੱਛਾ, ਖੁਸ਼ ਹੋ?
ਖੁਸ਼, ਪੂਰੇ ਖੁਸ਼ ਆ ਜੀ।
ਅੱਛਾ, ਮਹਾਰਾਜ ਨੇ ਕੀਤੀ ਕਿਰਪਾ।
ਨਾ ਬਾਬੇ ਨੇ ਕਿਰਪਾ ਕੀਤੀ ਆ, ਜਿਹੜੇ ਤੁਹਾਡੇ ਨਾਲ ਮੇਲ ਮਿਲਾਪ ਕੀਤੇ ਆ।
ਚਲੋ,
ਬਾਕੀ ਅਸੀਂ ਨਹੀਂ ਸਾਂ, ਮੈਂ ਤਾਂ ਕੁਝ ਨਹੀਂ ਕਰ ਸਕਦਾ। ਜਿਹੜੀ ਤੁਸੀਂ ਸੰਗਤ, ਜਿਹੜੇ ਸੰਗਤ ਦੇ ਸਹਿਯੋਗ ਨਾਲ, ਖਾਲਸਾ ਦੇ ਸਹਿਯੋਗ ਨਾਲ ਸਾਰਾ ਕੁਝ ਹੀ ਹੋਇਆ ਵਾ। ਨਾ ਮੈਂ ਅੱਜ ਬਣਾ ਸਕਦਾ ਹਾਂ, ਨਾ ਮੈਂ ਕੱਲ ਬਣਾ ਸਕਦਾ ਹਾਂ।
ਹੁਣ ਫਸਲ ਬੀਜਣ ਦੇ ਯੋਗ ਹੋ ਗਈ ਜ਼ਮੀਨ
ਫਸਲ ਯੋਗ, ਫਸਲ ਬੀਜਣ ਦੇ ਯੋਗ ਹੋ ਗਈ ਆ। ਆਉਣ ਤਾਂ ਸੰਗਤ ਦੇ ਸਹਿਯੋਗ ਨਾਲ ਹੀ ਜਾ ਸਾਰਾ ਕੁਛ, ਬਾਕੀ ਮੈਂ ਨਹੀਂ ਹਾਂ ਕੁਛ ਵੀ ਕਰਨ ਜੋਗਾ।
ਹੈ ਜੀ। ਬਿਲਕੁਲ ਜੀ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।